INDOZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਦਲਜੀਤ ਸਿੰਘ ਇੱਕ ਵਾਰੀ ਫੇਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਪ੍ਰਾਈਮ INDOZ Prime, ਤੇ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜੇ ਮੁੱਦੇ ਆ ਉਹ ਵਿਚਾਰਨੇ ਆ। ਇੱਕ ਤਾਂ ਇਹ ਆ ਕਿ ਸਾਡੀ ਜਿਹੜੀ ਇੱਕ ਸਮਾਜਿਕ ਜ਼ਿੰਮੇਵਾਰੀਆਂ ਆ, ਉਹਦੇ ਨਾਲ ਰਿਲੇਟਡ ਅੱਜ ਚਰਚਾ ਜ਼ਰੂਰ ਕਰਨੀ ਆ। ਤੇ ਦੂਜਾ ਹੈਗਾ ਕਿ ਜਿਹੜਾ ਸੋਧ ਬਿੱਲ ਇੱਕ ਲੈ ਕੇ ਆਈ ਆ ਲੋਕ ਸਭਾ ਦੇ ਵਿੱਚ ਭਾਜਪਾ, ਉਹਦੇ ਉੱਤੇ ਵੀ ਗੱਲ ਕਰਾਂਗੇ। ਤੇ ਕਾਫੀ ਵਿਰੋਧੀ ਧਿਰ ਦੇ ਵੱਲੋਂ ਬੜਾ ਇਹਦੇ ਉੱਤੇ ਵਿਰੋਧ ਕੀਤਾ ਜਾ ਰਿਹਾ ਆ। ਤੇ ਕੁਛ ਗੱਲਾਂ ਕਰਾਂਗੇ ਕਿ ਪੁਰਤਗਾਲ ਦੇ ਵਿੱਚ ਜਿਹੜੇ ਇੱਕ ਆਸ ਹੁੰਦੀ ਸੀ ਪੰਜਾਬੀਆਂ ਨੂੰ ਕਿ ਅਸੀਂ ਉੱਥੇ ਜਾ ਕੇ ਪੱਕੇ ਹੋਵਾਂਗੇ, ਪਰ ਉਹਦੇ ਉੱਤੇ ਵੀ ਸਕੰਜਾ ਜਿਹੜਾ ਪੁਰਤਗਾਲ ਗੌਰਮੈਂਟ ਦੇ ਵੱਲੋਂ ਕੱਸਿਆ ਜਾ ਰਿਹਾ। ਤੇ ਹੜ੍ਹਾਂ ਦੇ ਹਾਲਾਤ ਅਜੇ ਵੀ ਬੜੇ ਨਾਜ਼ੁਕ ਬਣੇ ਹੋਏ ਆ ਪੰਜਾਬ ਦੇ ਵਿੱਚ, ਇਹਦੇ ਬਾਰੇ ਵੀ ਥੋੜ੍ਹੀ ਜਿਹੀ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਜਾਵਾਂਗੇ। ਤੇ ਸਭ ਤੋਂ ਪਹਿਲਾਂ ਹਰਜੀਤ ਲਸਾੜਾ ਜੀ, ਜਿਹੜੇ ਕਿ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਨੇ ਬ੍ਰਿਸਬੇਨ ਕੁਈਨਜ਼ਲੈਂਡ ਤੋਂ, ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਲਜੀਤ ਜੀ।
ਤੇ ਲਸਾੜਾ ਸਾਹਿਬ, ਜਿੱਦਾਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਾਡੀ ਇੱਕ ਸਮਾਜਿਕ ਜ਼ਿੰਮੇਵਾਰੀ ਬਣਦੀ ਹੁੰਦੀ ਸੀ ਜਾਂ ਕਦਰਾਂ ਕੀਮਤਾਂ ਸਕੂਲਾਂ ਦੇ ਵਿੱਚ ਸਿਖਾਈਆਂ ਜਾਂਦੀਆਂ ਸੀ ਕਿ ਅਸੀਂ ਕਿੱਦਾਂ ਵਿਚਰਨਾ ਆ, ਇੱਕ ਵਧੀਆ ਨਿਰਮਾਣ ਜਿਹੜਾ ਆ ਸਮਾਜ ਦਾ ਕਰਨਾ ਆ। ਸਾਨੂੰ ਇਤਿਹਾਸ ਸਾਡਾ ਪੜ੍ਹਾਇਆ ਜਾਂਦਾ ਸੀ, ਸਾਨੂੰ ਦੱਸਿਆ ਜਾਂਦਾ ਸੀ ਕਿ ਔਰਤ ਦੀ ਇੱਜ਼ਤ ਕਰਨੀ ਇਹ ਇੱਕ ਸਾਡਾ ਇਖਲਾਕੀ ਫਰਜ਼, ਸਾਡੀ ਜ਼ਿੰਮੇਵਾਰੀ ਇਹ ਮੰਨੀ ਜਾਂਦੀ ਸੀ।
ਜੀ।
ਪਰ ਆਹ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਆ, ਉਹਦੇ ਵਿੱਚ ਉਹ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਹਦੇ ਬਾਰੇ ਗੱਲਾਂ ਵੀ ਕੀਤੀਆਂ ਜਾਂਦੀਆਂ। ਅਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦੱਸ ਦਈਏ ਕਿ ਥੋੜ੍ਹੀ ਜਿਹੀ ਆਪਾਂ ਝਾਤ ਦੱਸ ਦਈਏ ਕਿ ਹੋਇਆ ਕੀ ਆ, ਅਨਲੈਸ ਕਿ ਆਪਾਂ ਕਿਸੇ ਚੀਜ਼ ਨੂੰ ਦੱਸਣ ਦੀ ਬਜਾਏ ਕਿ ਇਨਫੋਰਮੇਸ਼ਨ ਜਿਹੜੀ ਆਪਾਂ ਆਪਣੇ ਦਰਸ਼ਕਾਂ ਨੂੰ ਦੇ ਦਈਏ ਇਹਦੇ ਬਾਰੇ।
ਦਲਜੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗਾ ਵੀ ਸਾਡੀ ਲੁਕਾਈ ਦੀ ਪੰਜਾਬ ਦੀ ਅਤੇ ਜਾਂ ਕਹਿ ਲਓ ਪੂਰੇ ਪੰਜਾਬ ਦੀ ਤਰਾਸਦੀ ਇਹ ਆ, ਸਾਡੇ ਕੋਲ ਮੁੱਦੇ ਇਹੋ ਜਿਹੇ ਕਈ ਵਾਰ ਆ ਜਾਂਦੇ ਆ ਨਾ ਵੀ ਜਿਹੜੀਆਂ ਪੰਜਾਬ ਦੀਆਂ ਅਸਲ ਸਮੱਸਿਆਵਾਂ ਜਾਂ ਲੋਕਾਂ ਦੀਆਂ ਸਮੱਸਿਆਵਾਂ ਆ, ਮੂਹਰੇ ਸਤਾਈ ਦੀਆਂ ਵੋਟਾਂ ਖੜ੍ਹੀਆਂ ਆ, ਸਾਡਾ ਇੱਕਦਮ ਹੀ ਧਿਆਨ ਉੱਥੋਂ ਹਟ ਜਾਂਦਾ।
ਹੂੰ ਜੀ।
ਪਤਾ ਨਹੀਂ ਤਾਂ ਜਾਣਬੁੱਝ ਕੇ ਧਿਆਨ ਹਟਾ ਦਿੱਤਾ ਜਾਂਦਾ, ਪਰ ਜਦੋਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਜਾਂ ਇੱਦਾਂ ਦੀਆਂ ਤਰਾਸਦੀਆਂ ਹੁੰਦੀਆਂ, ਉਦੋਂ ਲੱਗਦਾ ਵੀ ਪਹਿਲਾਂ ਤਾਂ ਬੰਦਾ ਇਹ ਸੋਚਦਾ ਵੀ ਇਹ 'ਤੇ ਕੀ ਗੱਲ ਕਰੀਏ, ਉਹਦੇ ਸੋਚ ਕੇ ਉਹਨੂੰ ਮਤਲਬ ਸ਼ਰਮ ਜਿਹੀ ਆਉਂਦੀ ਆ ਵੀ ਮਤਲਬ ਕਿ ਹੁਣ ਇਹਨਾਂ ਦੀ ਇਹਨਾਂ ਵਿਸ਼ਿਆਂ ਦੇ ਉੱਪਰ ਵੀ ਗੱਲ ਕਰਨੀ ਪਊਗੀ।
ਹੂੰ ਹੂੰ
ਪਰ ਜਦੋਂ ਦੇਖੀਦਾ ਵੀ ਇਹਦਾ ਕੋਈ ਸਮਾਜਿਕ ਪੱਖ ਵੀ ਹੈਗਾ, ਜੇ ਆਪਾਂ ਹੁਣ ਗੱਲ ਕਰਾਂਗੇ ਨਾ ਤੇ ਫਿਰ ਸਮਾਜਿਕ ਪੱਖ ਕਿਵੇਂ ਉੱਭਰ ਕੇ ਆਊਗਾ।
ਬਿਲਕੁਲ, ਕਿਉਂਕਿ ਸਮਾਜ ਦੇ ਵਿੱਚ ਇਹ ਵੀ ਦੇਖਣ ਦੇ ਵਿੱਚ ਮਿਲਿਆ ਕਈ ਵਾਰੀ ਬਹੁਤ ਵਧੀਆ ਵਧੀਆ ਮੁੱਦੇ ਜਾਂ ਵਧੀਆ ਵਧੀਆ ਪ੍ਰੋਗਰਾਮ ਆਉਂਦੇ ਆ ਸੋਸ਼ਲ ਮੀਡੀਆ ਦੇ ਉੱਤੇ ਵੀ, YouTube ਦੇ ਉੱਤੇ ਵੀ, ਵੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਦੇ ਉੱਤੇ ਦੇਖਣ ਦੀ ਬਜਾਏ ਜਿਹੜੀਆਂ ਚੀਜ਼ਾਂ ਜਿਹੜੀਆਂ ਇਖਲਾਕੀ ਤੌਰ ਦੇ ਉੱਤੇ ਜਾਂ ਕਦਰ ਕੀਮਤਾਂ ਦੇ ਤੌਰ ਦੇ ਉੱਤੇ ਮਨਜ਼ੂਰ ਨਹੀਂ ਹੈਗੀਆਂ ਸਾਡੇ ਸਮਾਜ ਨੂੰ, ਉਹਨਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ।
ਜੀ।
ਸ਼ਾਇਦ ਇਸੇ ਕਰਕੇ ਅਸੀਂ ਇਖਲਾਕੀ ਜਿਹੜਾ ਸਾਡਾ ਪੱਖ ਆ, ਇੱਕ ਨੈਤਿਕ ਪੱਖ ਆ, ਉਹ ਤੋਂ ਅਸੀਂ ਵਿਰਵੇ ਹੁੰਦੇ ਜਾ ਰਹੇ ਹਾਂ।
ਵੈਸੇ ਤਾਂ ਤੁਸੀਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਵਿਸ਼ਾ ਲਿਆ ਸੀਗਾ ਜਿਹੜਾ ਸੋਧ ਬਿੱਲ ਆ, ਜੇ ਤਾਂ ਆਪਾਂ ਰਾਸ਼ਟਰੀ ਪੱਧਰ ਦੇ ਉੱਪਰ ਦੇਖੀਏ ਤਾਂ ਇਹ ਸਭ ਤੋਂ ਵੱਡੀ ਸੁਰਖੀ ਆ।
ਜੀ। ਹੂੰ
ਤੁਸੀਂ ਪ੍ਰੋਗਰਾਮ ਸ਼ਾਮਲ ਕੀਤੀ ਹੈ, ਤੁਹਾਡਾ ਧੰਨਵਾਦ ਆ।
ਹੂੰ
ਪਰ ਜੇ ਮੈਂ ਕਹਾਂ ਕਿ ਐਸ ਇਸੇ ਟਾਈਮ ਪੰਜਾਬ ਦੇ ਵਿੱਚ ਗੱਲ ਕਰੀਏ, ਪੰਜਾਬ ਦੇ ਵਿੱਚ ਸੋਧ ਬਿੱਲ ਵਾਲੀ ਟ੍ਰੈਂਡਿੰਗ 'ਚ ਹੈ ਹੀ ਨਹੀਂ, ਉੱਥੇ ਤਾਂ ਟਰੈਕ ਟਰੈਕਟਰ ਟ੍ਰੈਂਡਿੰਗ 'ਚ ਆਇਆ ਹੋਇਆ ਆ।
ਹੂੰ ਹੂੰ
ਸੋ ਇਹ ਟਰੈ ਇੱਕ ਸਾਡੇ ਮੀਡੀਆ ਨੂੰ ਵੀ ਪਤਾ ਨਹੀਂ ਕੀ ਹੋਇਆ ਦਲਜੀਤ ਜੀ, ਉੱਥੇ ਲਿਖ ਦਿੰਦੇ ਕਿ ਟਰੈਕਟਰ ਵਾਲੀ ਵੀਡੀਓ ਦੇ ਨਾਲ ਇਹਨੂੰ ਜਦੋਂ ਨਸ਼ਰ ਕਰਦੇ ਆ।
ਹੂੰ ਹੂੰ
ਪਹਿਲੀ ਗੱਲ ਤਾਂ ਮੈਂ ਮੈਂ ਉਹ ਵੀਡੀਓ 'ਚ ਕੀ ਹੋਇਆ ਮੈਂ ਉਹਦੇ ਬਾਰੇ ਨਹੀਂ ਕੁਛ ਵੀ ਦਲਜੀਤ ਸਿੰਘ ਬੋਲਣਾ, ਕਿਉਂਕਿ ਵੈਸੇ ਹੀ ਉਹ ਚੰਗਾ ਨਹੀਂ ਲੱਗਦਾ, ਸ਼ਰਮ ਜਿਹੀ ਆਉਂਦੀ ਵੀ ਕੀ ਬੋਲਣਾ। ਚਲੋ ਉਹ ਤੁਸੀਂ ਦੇਖ ਵੀ ਲਈ ਆ ਸਾਰਿਆਂ ਨੇ ਵੀਡੀਓ, ਠੀਕ ਆ। ਪਰ ਆਪਾਂ ਪੱਖ ਦੀ ਗੱਲ ਕਰਾਂਗੇ ਕਿ ਅਸੀਂ ਮਾਰ ਕਿੱਥੋਂ ਖਾਣ ਡਏ, ਸਾਡਾ ਸਮਾਜ ਕਿੱਥੇ ਗਰਕੀ ਜਾਂਦਾ ਆ। ਦੇਖੋ ਇਹ ਇਹ ਸਾਰਾ ਜਿਹੜਾ ਮਾਮਲਾ ਹੈ ਉਹ ਟਰੈਕਟਰ ਵਾਲੀ ਵੀਡੀਓ ਸਿਰਲੇਖ ਹੇਠ ਫਟਾਫਟ ਵਿਕ ਰਿਹਾ ਆ। ਅਸੀਂ ਹੀ ਉਹ ਲੋਕ ਆ ਜਿਹੜੇ ਇਹ ਚੀਜ਼ਾਂ ਕਰਦੇ ਆ, ਅਸੀਂ ਹੀ ਉਹ ਪੰਜਾਬ ਦੇ ਵਾਸੀ ਆ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਫਸ ਕੇ ਫਿਰ ਆਪਾਂ ਪਿੱਟਦੇ ਆ, ਤੇ ਅਸੀਂ ਉਹ ਲੋਕ ਆ ਜਿਹੜੇ ਫਿਰ ਕਹਿੰਦੇ ਹੁਣ ਇਨਸਾਫ ਦਿਓ। ਮਤਲਬ ਕਿ ਤੁਸੀਂ ਆਪੇ ਹੀ ਕਰਕੇ, ਆਪੇ ਹੀ ਪਿੱਟ ਕੇ, ਆਪੇ ਇਨਸਾਫ ਮੰਗਦੇ ਹੋ। ਕਿੱਥੋਂ ਮੰਗਦੇ ਹੋ ਇਨਸਾਫ? ਇਹ ਤਾਂ ਤੁਹਾਡਾ ਆਪਣਾ ਮੁੱਦਾ ਆ। ਤੁਸੀਂ ਦੇਖਣਾ ਕਿ ਤੁਸੀਂ ਇਸ ਜਿਹੜੀ ਇਹ ਲਾਲ ਲਕੀਰ ਸੀਗੀ, ਤੁਸੀਂ ਇਹਨੂੰ ਕ੍ਰਾਸ ਹੋਣ ਕਿਉਂ ਦਿੰਦੇ ਆ?
ਹੂੰ
ਆਪਣੀ ਜਿਹੜੀ ਸੰਤਾਨਾਂ ਆ, ਤੁਸੀਂ ਉਹਨਾਂ ਨੂੰ ਮਤਲਬ ਕਿ ਇਹ ਚੀਜ਼ਾਂ ਸਮਝਾਉਣ ਦੇ ਵਿੱਚ ਨਾ ਕਾਬਲ ਹੀ ਰਹਿ ਗਏ, ਨਪੁੰਸਕ ਹੀ ਹੋ ਗਏ ਆ। ਚਲੋ ਆਪਾਂ ਹੁਣ ਇਹਦੇ ਉੱਪਰ ਗੱਲ ਕਰਦੇ ਹਾਂ। ਲੜਕੀ ਦਾ ਨਾਮ ਮੈਨੂੰ ਪਤਾ ਹੈ ਜੀ, ਮੈਂ ਪਰ ਲੜਕੀ ਦਾ ਨਾਮ ਨਹੀਂ ਲੈਣਾ ਹੈਗਾ, ਠੀਕ ਹੈ ਜੀ। ਜਿਹੜਾ ਇਹਦੇ ਵਿੱਚ ਉਹ ਮੁੰਡਾ ਸ਼ਾਮਲ ਆ, ਠੀਕ ਹੈ ਜੀ, ਉਹਦਾ ਕੀ ਸਰੂਪ ਆ ਮੈਂ ਸਰੂਪ ਬਾਰੇ ਨਹੀਂ ਗੱਲ ਕਰਨੀ, ਉਹ ਮੁੰਡੇ ਦਾ ਕੀ ਨਾਮ ਹੈ ਉਹਦੇ ਬਾਰੇ ਨਹੀਂ ਗੱਲ ਕਰਨੀ, ਪਰ ਇਸ ਟਾਈਮ ਮੁੰਡਾ ਉਹ ਕੈਨੇਡਾ 'ਚ ਆ, ਠੀਕ ਹੈ ਜੀ।
ਅੱਛਾ।
ਇਹ ਇੱਕ ਬੜਾ ਵੱਡਾ
ਤੇ ਇਹ ਵੀਡੀਓ ਇੰਡੀਆ ਦੀ ਆ ਤੇ ਮੁੰਡਾ ਕੈਨੇਡਾ 'ਚ।
ਹਾਂਜੀ, ਤੇ ਇਹਦਾ ਮਤਲਬ ਇਹ ਆਉਂਦਾ ਜਾਂਦਾ ਰਹਿੰਦਾ ਹੋਣਾ, ਠੀਕ ਹੈ ਜੀ।
ਅੱਛਾ। ਹੂੰ ਹੂੰ
ਹੁਣ ਹੈ ਕੀ ਸੀਗਾ, ਜਿਹੜੀ ਇਹ ਕੁੜੀ ਦੀ ਟਰੈਕਟਰ ਵਾਲੀ ਵੀਡੀਓ ਹੈਗੀ ਆ, ਅਸਲ ਦੇ ਵਿੱਚ ਇਸ ਟਰੈਕਟਰ ਵਾਲੀ ਵੀਡੀਓ ਦਾ ਇਸ ਕੇਸ ਨਾਲ ਤਾਂ ਕੋਈ ਲਿੰਕ ਹੀ ਹੈ ਨਹੀਂਗਾ, ਪਰ ਸਾਨੂੰ ਤਾਂ ਮੀਡੀਆ 'ਚ ਉਹੀ ਦਿਖਾਈ ਜਾਂਦੀ ਆ।
ਹੂੰ
ਉਹ ਇਹ ਆ ਵੀ ਦੇਖੋ, ਇਹਨਾਂ ਦੀ ਮਾਤਾ ਜੀ ਦਾ ਕਾਫੀ ਚਿਰ ਪਹਿਲਾਂ ਫੌਤ ਹੋ ਗਏ ਸੀਗੇ, ਬਾਪ ਸੀਗਾ, ਜ਼ਮੀਨ ਜ਼ਿਆਦਾ ਤਾਂ ਹੈਗੀ ਆ, ਤਕੜੇ ਆ ਥੋੜ੍ਹਾ ਜਿਹਾ। ਲੜਕੀ ਨੇ ਆਪਣੇ ਬਾਪ ਦਾ ਖੇਤੀ 'ਚ ਹੱਥ ਵਟਾਉਂਦੀ ਸੀਗੀ, ਤੇ ਉਹ ਫਿਰ ਆਬਵੀਅਸਲੀ ਫਿਰ ਟਰੈਕਟਰ ਟਰੂਟਰ ਤਾਂ ਹੈਗਾ ਹੀ ਆ ਫਿਰ।
ਹੂੰ ਇਹ ਤਾਂ ਮਿਸਾਲ ਹੈ ਇੱਕ ਚੀਜ਼ ਸੀ, ਇਹ ਤਾਂ ਵਧੀਆ ਚੀਜ਼ ਸੀ ਕਿ ਹੈ ਨਾ ਵੀ ਅਸੀਂ ਕਹਿੰਦੇ ਹਾਂ ਵੀ ਮੁੰਡੇ ਹੀ ਜਿਹੜੇ ਆ ਟਰੈਕਟਰ ਚਲਾ ਸਕਦੇ ਆ, ਕਿ ਵੀ ਬਣਦਾ ਵੀ ਕੁੜੀਆਂ ਜਿਹੜੀਆਂ ਉਹ ਵੀ ਬਾਪ ਦੀਆਂ ਹੈਲਪ ਕਰਦੀਆਂ ਆ।
ਤੇ ਜੀ ਜੀ
ਤੇ ਪਰ ਜਦੋਂ ਇੱਦਾਂ ਦੀ ਵੀਡੀਓ ਵਾਇਰਲ ਹੋ ਜਾਂਦੀ ਆ, ਉਹਦਾ ਜ਼ਿਆਦਾ ਨੁਕਸਾਨ ਤਾਂ ਇੱਕ ਕੁੜੀ ਨੂੰ ਹੁੰਦਾ ਮੁੰਡੇ ਦੀ ਬਜਾਏ।
ਬਿਲਕੁਲ, ਆਪਾਂ ਅੱਗੇ ਲੈ ਕੇ ਚੱਲਦੇ ਹਾਂ। ਤੇ ਉਹ ਲੜਕੀ ਐਕਟਿਵ ਸੀਗੀ, ਪੜ੍ਹੀ ਲਿਖੀ ਸੀਗੀ, ਤੇ ਉਹ ਬਾਪ ਦਾ ਹੱਥ ਵਟਾਉਂਦੀ ਸੀ, ਟਰੈਕਟਰ ਟਰੂਟਰ ਚਲਾ ਲੈਂਦੀ ਸੀ, ਤਾਂ ਮਤਲਬ ਖੇਤੀਬਾੜੀ ਸੰਭਾਲਦੀ ਹੋਊਗੀ।
ਹੂੰ
ਤੇ ਅਸੀਂ ਤਾਂ ਯਾਨੀ ਉਸ ਜਿਹੜੀ ਉਹ ਮੈਂ ਕਹਾਂਗਾ ਵੀ ਨਿਕੰਮੀ ਵੀਡੀਓ ਉਹਦੇ ਨਾਲ ਆ ਟਰੈਕਟਰ ਟੂਟਰ ਵਾਲੀ ਜੋੜ ਕੇ ਪਤਾ ਨਹੀਂ ਮਤਲਬ ਕੀ ਬਣਾਈ ਜਾਂਦੇ ਆ, ਜਦ ਕਿ ਉਹਦਾ ਉਹਨਾਂ ਕੋਈ ਲਿੰਕ ਨਹੀਂ ਬਣਦਾ ਸੀ।
ਹੂੰ
ਹੋਇਆ ਕੀ ਆ? ਹੋਇਆ ਇਹ ਆ ਕਿ ਕਹਿ ਲਓ ਵੀ ਲੜਕੀ ਦੇ ਨਾਲ ਕੋਈ ਗਲਤ ਦੁਰਵਿਵਹਾਰ ਕਰ ਦਿੱਤਾ, ਉਸ ਚੀਜ਼ ਦੀ ਵੀਡੀਓ ਨਸ਼ਰ ਹੋ ਗਈ, ਟੈਕਸਟਿੰਗ ਨਸ਼ਰ ਹੋ ਗਈ। ਉਹ ਲੜਕੀ ਨੂੰ ਕਿਹੜੇ ਹਾਲਾਤਾਂ 'ਚ ਪਾ ਕੇ ਸਾਰਾ ਕੁਝ ਕੀਤਾ ਗਿਆ ਉਹ ਵੀ ਵਿੱਚ ਬਿਆਨੀ ਆ ਗਿਆ, ਮਿੱਤਰਾਂ ਦੋਸਤਾਂ ਦੀ ਟੈਕਸਟਿੰਗ ਵੀ ਵਿੱਚ ਆ ਗਈ ਆ। ਤੇ ਇਸ ਚੀਜ਼ ਨੂੰ ਕਰਵਾਉਣ ਵਾਲਾ ਕੌਣ ਸੀਗਾ? ਕੋਈ ਹੋਰ ਨਹੀਂ ਸੀਗਾ, ਉਹਦਾ ਹੋਣ ਵਾਲਾ ਪਤੀ ਸੀਗਾ। ਹੁਣ ਕਹਾਣੀ ਕੀ ਬਣੀ ਆ, ਕਹਿੰਦੇ ਵੀ ਕੋਈ ਟਰੈਕਟਰ ਏਜੰਸੀ ਦੀ ਪਾਰਟੀ ਸੀਗੀ, ਤੇ ਉੱਥੇ ਇਹ ਪਾਰਟੀ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਕੁੜੀ ਨੇ, ਤੇ ਉੱਥੇ ਜਿਹੜਾ ਸੋ ਕਾਲਡ ਉਹਦਾ ਪਤੀ ਆ, ਉੱਥੇ ਕਿਤੇ ਇਹਨਾਂ ਦੀ ਗੱਲਬਾਤ ਹੋ ਗਈ ਆ ਤੇ ਉਹ ਇਹਨਾਂ ਨੂੰ ਲੱਗਾ ਵੀ ਸਾਡੀ ਤਾਂ ਜਿਹੜੀ ਆ ਪਿਆਰ ਆ ਉਹ ਪ੍ਰਵਾਨ ਚੜ੍ਹਨ ਲੱਗ ਪਿਆ ਆ, ਤੇ ਨਾਲੇ ਇਹਨਾਂ ਦੀ ਗੱਲਬਾਤ ਚਲੀ ਗਈ ਆ ਘਰਦਿਆਂ ਦੇ ਕੋਲ। ਹੁਣ ਘਰ ਦੇ ਤਾਂ ਇਹਦਾ ਤਾਂ ਇਕੱਲਾ ਬਾਪ ਹੀ ਸੀਗਾ, ਓਬਵੀਅਸਲੀ ਉੱਧਰ ਮੁੰਡੇ ਦੇ ਵੀ ਘਰ-ਬਾਰ ਹੋਣਗੇ, ਉਹਨਾਂ ਦਾ ਮੈਨੂੰ ਅਜੇ ਪਤਾ ਨਹੀਂ ਹੈਗਾ। ਤੇ ਘਰਦਿਆਂ ਨੇ ਜਿੱਦਾਂ ਕਹਿ ਲਓ ਕਿ ਹੁਣ ਘਰਦਿਆਂ ਦੇ ਵਿੱਚ ਇਹ ਕਹਿ ਦਿੱਤਾ ਕਿ ਦੋਨੇ ਸਾਈਡਾਂ ਹੋ ਸਕਦੀਆਂ ਆ। ਘਰਦਿਆਂ ਨੇ ਕਿਹਾ ਕਿ ਠੀਕ ਆ ਜੀ, ਹਜੇ ਤੁਹਾਨੂੰ ਥੋੜ੍ਹਾ ਚਿਰ ਹੀ ਹੋਇਆ ਮੁਲਾਕਾਤ ਹੋਈ ਨੂੰ, ਤੁਸੀਂ ਥੋੜ੍ਹਾ ਟਾਈਮ ਲਓ, ਕੁਝ ਮਹੀਨੇ ਲਾਓ, ਇੱਕ ਦੂਸਰੇ ਨੂੰ ਮਿਲੋ ਗਿਲੋ ਅਤੇ ਇੱਕ ਦੂਸਰੇ ਨੂੰ ਸਮਝੋ। ਸੋ ਇਹ ਕਹਿ ਦੇਣਾ ਕਿ ਮਿਲੋ ਕੋਲ ਇੱਕ ਦੂਸਰੇ ਨੂੰ ਸਮਝੋ, ਹੁਣ ਲੜਕੇ ਨੇ ਲੜਕੀ ਨੂੰ ਕਿਤੇ ਸੱਦ ਲਿਆ, ਹੋ ਸਕਦਾ ਲੜਕੀ ਨੇ ਇਹ ਵਿਸ਼ਵਾਸ ਕੀਤਾ ਕਿ ਚਲੋ ਮੇਰੇ ਆਉਣ ਵਾਲਾ ਹੋਣ ਵਾਲਾ ਪਤੀ ਆ ਤੇ ਮੈਂ ਚਲੋ ਉਹਨਾਂ ਸੱਦਿਆ ਤੇ ਮੈਂ ਸੇਫ ਹੀ ਆ।
ਹੂੰ
ਹੁਣ ਲੜਕੀ ਉੱਥੇ ਜਾਂਦੀ ਆ, ਇਹਦਾ ਮਤਲਬ ਤਾਂ ਇਹੀ ਆ ਵੀ ਉਹਨਾਂ ਨੇ, ਹੁਣ ਮੈਂ ਬੜੇ ਹਿਸਾਬ ਨਾਲ ਲਫ਼ਜ਼ ਰੱਖਾਂਗਾ ਕਿ ਕੁਝ ਨਿੱਜੀ ਪਲ ਬਿਤਾ ਲਏ ਉਹਨਾਂ ਨੇ, ਤੇ ਉਸ ਨਿੱਜੀ ਪਲਾਂ ਦੇ ਵਿੱਚ ਉਸ ਸੋ ਕਾਲਡ ਪਤੀ ਨੇ ਵੀਡੀਓ ਬਣ ਗਈ, ਲੜਕਾ ਤੇ ਲੜਕੀ ਆ, ਵੀਡੀਓ ਬਣਾਉਣ ਵਾਲੇ ਵੀ ਉਹਦੇ ਯਾਰ ਦੋਸਤ ਹੀ ਆ।
ਹੂੰ
ਉਹ ਤੋਂ ਬਾਅਦ ਉਹ ਵੀਡੀਓ ਵਾਇਰਲ ਹੋ ਜਾਂਦੀ ਆ ਤੇ ਉਹ ਤੋਂ ਬਾਅਦ ਫਿਰ ਇਹ ਰੌਲਾ ਪੈ ਜਾਂਦਾ ਵੀ ਆਹ ਤਾਂ ਵੀ ਕੁੜੀ ਨਾਲ ਧੱਕਾ ਹੋ ਗਿਆ, ਉਹਦੇ ਨਾਲ ਗੈਂਗ ਰੇਪ ਹੋਇਆ ਆ, ਜਾਂ ਉਹ ਉਹਦੀਆਂ ਗੱਲਾਂ ਸਾਰੀਆਂ ਨਸ਼ਰ ਹੋ ਗਈਆਂ। ਸੋ ਓਬਵੀਅਸਲੀ ਕੁੜੀ ਦੀ ਤਾਂ ਇਹਦੇ ਵਿੱਚ ਬਦਨਾਮੀ ਆ, ਤੇ ਕੁੜੀ ਵਾਲਿਆਂ ਨੇ ਹੁਣ ਫਿਰ ਮਾਮਲਾ ਮਹਿਲਾ ਕਮਿਸ਼ਨ ਦੇ ਕੋਲ ਕਰਤਾ ਆ ਤੇ ਹੋ ਸਕਦਾ ਮੂਹਰੇ ਫਿਰ ਐਫ ਆਈ ਆਰ ਵੀ ਦਰਜ ਹੋ ਜਾਵੇ। ਸੋ ਇਹ ਇਹ ਤਾਂ ਸੀਗਾ ਸਾਰਾ ਜਿਹੜਾ ਸੀਨ ਆ। ਹੁਣ ਇੱਥੇ ਦੋ ਤਿੰਨ ਚੀਜ਼ਾਂ ਨਿਕਲ ਕੇ ਸਾਹਮਣੇ ਆਉਣੀਆਂ। ਪਹਿਲੀ ਗੱਲ ਤਾਂ ਜੇ ਆਪਾਂ ਪੰਜਾਬੀ ਕਲਚਰ ਭਾਈਚਾਰਾ ਦੇਖੀਏ, ਇਹਦੇ ਵਿੱਚ ਇਹ ਗੱਲ ਪ੍ਰਮਾਣਿਤ ਨਹੀਂ ਹੈਗੀ ਕਿ ਤੁਸੀਂ ਕਿਸੇ ਦਾ ਯਕੀਨ ਤੋੜੋ।
ਹੂੰ
ਯਾਰੀ ਦੋਸਤੀ 'ਚ ਵੀ ਯਕੀਨ ਨਹੀਂ ਤੋੜਿਆ ਜਾਂਦਾ, ਔਰ ਇਹ ਤਾਂ ਉਹ ਰਿਸ਼ਤਾ ਸੀਗਾ ਵੀ ਤੁਹਾਡਾ ਉਹ ਪਤੀ ਆ, ਠੀਕ ਆ, ਲੇਕਿਨ ਤੁਸੀਂ ਉਹਨੂੰ ਕਿਸ ਅੱਖ ਦੇ ਨਾਲ ਪਹਿਲਾਂ ਦੇਖ ਲਿਆ।
ਹੂੰ
ਦੂਸਰਾ, ਕਿਆ ਅਸੀਂ ਐਜ਼ ਏ ਮਾਂ ਬਾਪ ਆਪਣੇ ਬੱਚਿਆਂ ਨੂੰ, ਜਿਹੜੇ ਕਿ ਅਡਲਟ ਨੇ ਹੁਣ, ਕੋਈ ਬੱਚੇ ਨਹੀਂ ਹੈਗੇ, ਆਪਾਂ ਚਲੋ ਬੱਚਾ ਸ਼ਬਦ ਕਹਿ ਦਿੱਤਾ, ਲੇਕਿਨ ਉਹ ਨੌਜਵਾਨ ਨੇ, ਅਠਾਰਾਂ ਸਾਲ ਤੋਂ ਉੱਪਰ ਗਏ ਹੋਏ ਨੇ, ਕੀ ਤੁਸੀਂ ਮਤਲਬ ਕਿ ਉਹਨਾਂ ਨੂੰ ਇਸ ਚੀਜ਼ ਨੂੰ ਵੀ ਸਿਖਾਉਣ ਦੇ ਵਿੱਚ ਨਾਕਾਮਯਾਬ ਹੋ ਗਏ ਆ ਵੀ ਤੁਹਾਡੀਆਂ ਸੀਮਾਵਾਂ ਕੀ ਆ, ਤੁਹਾਡੀ ਲਾਲ ਲਕੀਰ ਕੀ ਆ? ਕੀ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਹੈਗਾ ਵੀ ਜੇ ਤੁਹਾਨੂੰ ਅਸੀਂ ਇਹ ਕਹਿ ਤਾ ਕਿ ਇੱਕ ਦੂਸਰੇ ਨੂੰ ਸਮਝੋ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਇੰਨੀ ਹੁਣ ਕਾਹਲੇ ਮਚਾ ਲੈਣੀ ਆ। ਹੁਣ ਮੈਂ ਇਹੀ ਸ਼ਬਦ ਵਰਤਾਂ, ਉਹ ਚੀਜ਼ ਤਾਂ ਤੁਹਾਨੂੰ ਬਾਅਦ ਵਿੱਚ ਵੀ ਤਾਂ ਮਿਲਣੀ ਆ ਨਾ, ਪਰ ਤੁਸੀਂ ਇੰਨੀ ਕਿਹੜੀ ਕਾਹਲ 'ਚ ਪੈ ਗਏ, ਮਤਲਬ ਕਿ ਸਿੱਖਿਆ ਦੀ ਕਮੀ ਹੋ ਗਈ, ਕਿਆ ਸਾਡੇ ਸਮਾਜ ਦਾ ਪੱਧਰ ਹੀ ਇਹ ਹੋ ਗਿਆ, ਜਾਂ ਤੁਹਾਡੇ 'ਤੇ ਉਹ ਜਿੱਦਾਂ ਲੜਕੀ ਕੁਛ ਸੋਸ਼ਲ ਮੀਡੀਆ 'ਤੇ ਜ਼ਿਆਦਾ ਐਕਟਿਵ ਹੁੰਦੀ ਸੀ ਕਿ ਜਾਂ ਦਿਮਾਗ ਹੀ ਇੰਨਾ ਚੱਕ ਹੋਇਆ ਹੈ, ਉਹਨੂੰ ਸੀਰੀਅਸ ਲਿਆ ਹੀ ਨਹੀਂ ਉਹਨਾਂ ਚੀਜ਼ਾਂ ਨੂੰ ਆਪਾਂ ਨੇ।
ਹੂੰ ਹੂੰ ਹੂੰ
ਸੋ ਮਸਲਾ ਤਾਂ ਇਹ ਕਿ ਅਸੀਂ ਇਹ ਸਮਝਣਾ ਕਿ ਜਿਹੜਾ ਇਹ ਖਤਰਨਾਕ ਦਲਜੀਤ ਜੀ ਵਰਤਾਰਾ ਆ, ਜਿਹੜਾ ਪ੍ਰੈਕਟੀਕਲੀ ਹੁਣ ਸਾਡੀਆਂ ਅੱਖਾਂ ਦੇ ਸਾਹਮਣੇ ਹੋਣ ਡਿਆ, ਧੜੱਲੇ ਨਾਲ ਹੋਣ ਡਿਆ ਆ, ਇਹਨੂੰ ਆਪਾਂ ਕਿੱਦਾਂ ਸਮਝੀਏ?
ਹੂੰ ਇਹ ਗੱਲ ਕਰਨ ਦਾ ਸ਼ਾਇਦ ਇਹ ਪੱਖ ਵੀ ਆਪਣਾ ਹੈਗਾ ਵੀ ਕਿਸੇ ਦੇ ਨਾਲ ਵੀ ਹੋ ਸਕਦਾ, ਕਿਸੇ ਦੀ ਔਲਾਦ ਦੇ ਨਾਲ ਵੀ ਹੋ ਸਕਦਾ। ਇਹਦੇ ਉੱਤੇ ਗੱਲ ਕਰਨ ਦਾ ਮੇਨ ਮੁੱਦਾ ਇਹੀ ਹੈ ਕਿ ਅਸੀਂ ਵੀ ਸੁਚੇਤ ਹੋਈਏ ਕਿ ਸਾਡੇ ਬੱਚੇ ਅਸਲ ਵਿੱਚ ਕਰਦੇ ਕੀ ਆ। ਪਰ ਲਸਾੜਾ ਸਾਹਿਬ, ਜਿੱਦਾਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਚੱਲ ਪਿਆ ਟਰੈਂਡ, ਲੋਕੀ ਬਹੁਤ ਸਾਰੀਆਂ ਇੱਦਾਂ ਦੀਆਂ, ਕਿਉਂਕਿ ਅੱਜ ਕੱਲ੍ਹ ਤਾਂ ਲੋਕਾਂ ਨੂੰ ਇਹ ਹੋ ਗਿਆ ਵੀ ਜਿੱਦਾਂ ਪੈਸਾ ਬਣਦਾ ਆ ਅਤੇ ਉਹ ਜਿਹੜੀਆਂ ਵੀਡੀਓਜ਼ ਜਦੋਂ ਆਪਾਂ ਇੱਦਾਂ ਦੀਆਂ ਪਾਉਂਦੇ ਹਾਂ, ਜਿਹੜੀਆਂ ਕਿ ਸਾਡੇ ਸਮਾਜ ਦੇ ਕੁਛ ਰੂਲ ਬਣੇ ਆ, ਜਦੋਂ ਉਹਨਾਂ ਨੂੰ ਤੋੜਦੀਆਂ ਉਹ ਛੇਤੀ ਲੋਕੀ ਦੇਖਦੇ ਆ, ਕਿਉਂਕਿ ਉਹਦੇ ਵਿੱਚ ਰੂਲ ਟੁੱਟਿਆ ਹੁੰਦਾ।
ਹੂੰ ਜੀ ਜੀ ਜੀ
ਬੰਦੇ ਦਾ ਇਹ ਇਹ ਸੁਭਾਅ ਹੀ ਆ ਕਿ ਇਹਨੇ ਚਿੱਟੀ ਚਾਦਰ ਨਹੀਂ ਦੇਖਣੀ, ਉਹਦੇ ਵਿੱਚ ਇੱਕ ਦਾਗ ਲੱਗਾ, ਜਿਹੜਾ ਦਾਗ ਬਹੁਤ ਛੋਟਾ ਜਿਹਾ ਹੁੰਦਾ, ਚਿੱਟੀ ਸਾਰੀ ਚਾਦਰ ਪਈ ਹੁੰਦੀ, ਉਹਨੂੰ ਸਾਰੀ ਚਿੱਟੀ ਚਾਦਰ ਨਹੀਂ, ਉਹ ਦਾਗ ਦਿਸਣਾ ਹੁੰਦਾ।
ਜੀ ਬਿਲਕੁਲ
ਉਹ ਜਿਹੜੀਆਂ ਬੁਰੀਆਂ ਚੀਜ਼ਾਂ ਹੁੰਦੀਆਂ ਉਹ ਉਹਨਾਂ ਵੱਲ ਨੂੰ ਅਟਰੈਕਟ ਅਟਰੈਕਟ ਛੇਤੀ ਹੋ ਜਾਂਦਾ। ਪਰ ਜਦੋਂ ਹੁਣ ਆਹ ਸੋਸ਼ਲ ਮੀਡੀਆ ਦੇ ਉੱਤੇ ਵੀ ਤੁਸੀਂ ਦੇਖੋ ਕਿ ਜਿਹੋ ਜਿਹੀਆਂ ਵੀਡੀਓਜ਼ ਜਿਹੜੀਆਂ ਬਣਦੀਆਂ ਆ ਜਾਂ ਜਿੱਦਾਂ ਦਾ ਕੰਟੈਂਟ ਆ, ਪਹਿਲਾਂ ਹੁੰਦਾ ਸੀ ਕਿ ਦੂਰਦਰਸ਼ਨ ਹੁੰਦਾ ਸੀ ਜਾਂ ਅਖਬਾਰਾਂ ਹੁੰਦੀਆਂ ਸੀ, ਬੜੀਆਂ ਸੈਂਸਰ ਹੁੰਦਾ ਸੀ ਹਰ ਕੰਮ, ਖਬਰ ਵੀ ਲੱਗਦੀ ਹੁੰਦੀ ਸੀ, ਸੈਂਸਰ ਹੁੰਦਾ ਸੀ।
ਜੀ
ਪਰ ਅੱਜ ਸੋਸ਼ਲ ਮੀਡੀਆ ਜਦੋਂ ਦਾ ਆਇਆ, ਤੁਸੀਂ ਜੋ ਮਰਜ਼ੀ ਪਾਈ ਚਲੋ ਇਹਦੇ ਉੱਤੇ, ਇਹਦੇ ਉੱਤੇ ਜਿਹੜੀਆਂ ਕਿ ਸਾਡੇ ਬੱਚਿਆਂ ਨੂੰ ਵੀ ਉਹੀ ਪਰੋਸੀ ਜਾਂਦੇ ਆ, ਸ਼ਾਇਦ ਬੱਚੇ ਜਿਹੜੇ ਆ ਉਹ ਵੀ ਉਮਰ ਤੋਂ ਪਹਿਲਾਂ ਜਵਾਨ ਹੋਈ ਜਾਂਦੇ ਆ ਅਤੇ ਇਹਦਾ ਖਾਮਿਆਜਾ ਸ਼ਾਇਦ ਇਹੀ ਭੁਗਤਣਾ ਪੈਂਦਾ। ਇਹ ਇਕੱਲਾ ਹੁਣ ਉਹ ਕੁੜੀ ਤਾਂ ਚਲੋ ਅਸੀਂ ਸਮਝ ਸਕਦੇ ਹਾਂ, ਬਹੁਤ ਇੱਕ ਵੱਡਾ ਪ੍ਰੈਸ਼ਰ ਹੁੰਦਾ ਮਾਨਸਿਕ, ਪਰ ਜਿਹੜਾ ਨਾਲ ਦੇ ਰਿਸ਼ਤੇਦਾਰ ਆ, ਆਂਢੀ ਗੁਆਂਢੀ ਆ, ਬਾਪ ਆ, ਉਹਨਾਂ ਉਹਨਾਂ ਦੇ ਉੱਤੇ ਕੀ ਬੀਤਦੀ ਹੋਊਗੀ।
ਜੀ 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 ਜੀ
ਇਹਦਾ ਇੱਕ ਸਮਾਜ ਜਿਹੜਾ ਆ ਉਹ ਉਹ ਸਾਰੇ ਨੂੰ ਭੁਗਤਣੇ ਪੈਂਦੇ ਨਤੀਜੇ ਇਹਦੇ।
ਬਿਲਕੁਲ, ਇਹ ਬਹੁਤ ਗੰਭੀਰਤਾ ਵਾਲਾ ਵਿਸ਼ਾ ਆ ਇਹ। ਇਹ ਚਲੋ ਹੁਣ ਉਹ ਇਹ ਪੰਜਾਬ 'ਚ ਹੋਇਆ ਆ, ਹੁਣ ਲੜਕਾ ਬਾਹਰ ਬੈਠਾ ਆ, ਜੇ ਉਸ ਇਸ ਲੜਕੇ ਦੇ ਉੱਪਰ ਕਾਰਵਾਈ ਹੁੰਦੀ ਆ ਇੱਥੇ ਇੰਡੀਆ ਦੇ ਵਿੱਚ, ਪੰਜਾਬ 'ਚ ਐਫ ਆਈ ਆਰ ਦਰਜ ਹੁੰਦੀ ਆ, ਉਹਦਾ ਵੀ ਜਿਹੜਾ ਅਸਰ ਆ ਉੱਥੇ ਕੈਨੇਡੀਅਨ ਗੌਰਮੈਂਟ ਤੋਂ ਵੀ ਜਾਣਾ ਹੀ ਆ, ਉਹਨਾਂ ਦਾ ਲਾਅ ਵੀ ਤਾਂ ਬਹੁਤ ਸਖਤ ਆ, ਉਹ ਵੀ ਇਹਨੂੰ ਗੰਭੀਰਤਾ ਨਾਲ ਲੈ ਸਕਦੇ ਆ।
ਜੀ। ਹੂੰ ਹੂੰ ਹੂੰ
ਸੋ ਪਤਾ ਨਹੀਂ ਮਤਲਬ ਕਿ ਹੁਣ ਇਹ ਕਿ- ਕਿੱਡੀ ਕੁ ਵੱਡੀ ਉਲਝਣ ਬਣਨੀ ਆ ਕਾਨੂੰਨੀ ਤੌਰ ਤੇ, ਕਿਉਂਕਿ ਜੇ ਜੇ ਇਹ ਵੀ ਮੰਨ ਲਿਆ ਜਾਵੇ ਕਿ ਲੜਕੀ ਕਿ ਇਹਨੇ ਸੋਚਿਆ ਕਿ ਚਲੋ ਮੇਰਾ ਹੋਣ ਵਾਲਾ ਪਤੀ ਹੋਈ ਆ, ਜੋ ਮਰਜ਼ੀ ਨਾਲ ਵੀ ਉੱਥੇ ਗਈ ਆ, ਲੇਕਿਨ ਜੋ ਉਹਨੇ ਕਾਰਵਾਈ ਕੀਤੀ ਉਹਦੇ ਵਿੱਚ ਰੇਪ ਦੇ ਕੇਸ, ਹਾਂ, ਵੀਡੀਓ ਬਣਾਉਣੀ, ਨਸ਼ਰ ਕਰਨੀ, ਡਰੱਗ ਦੇਣੀ, ਕਿਉਂਕਿ ਉਹਦੇ ਵਿੱਚ ਗੱਲਾਂ ਬਾਤਾਂ 'ਚ ਆਇਆ ਨਾ ਵੀ ਅ, ਉਹਦੇ ਯਾਰ ਦੋਸਤ ਕਹਿ ਰਹੇ ਆ ਵੀ ਕੋਈ ਨਹੀਂ ਕੋਈ ਨਹੀਂ ਚੱਕਦੇ ਚੱਕਦੇ, ਵੀ ਸੌਰੀ ਟੂ ਸੇ ਇਹ ਕਹਿਣਾ ਪੈ ਗਿਆ ਹੁਣ, ਕਿਉਂਕਿ ਉਹ ਗੱਲਾਂ ਹੋਈਆਂ ਵੀ ਆਪਾਂ ਨੀਂਦ ਦੀ ਗੋਲੀ ਪਾਤੀ ਸੀਗੀ।
ਪਰ ਕਿਸੇ ਦੀ ਵੀਡੀਓ ਬਣਾਉਣੀ ਅਤੇ ਫਿਰ ਨਸ਼ਰ ਕਰਨੀ। ਹੂੰ ਅੱਛਾ, ਉਹਦੇ ਯਾਰ ਦੋਸਤ ਕਰ।
ਇਹਦਾ ਮਤਲਬ, ਹਾਂ, ਇਹਦਾ ਮਤਲਬ ਤੂੰ ਸੋ ਕਾਲਡ ਪਤੀ ਹੈ, ਮਤਲਬ ਕਿ ਤੂੰ ਕਿਸ ਹੱਦ ਤੱਕ ਗਿਰਿਆ ਹੋਇਆ ਆ।
ਹੂੰ
ਸੋ ਸਾਰਾ ਇੱਕ ਕਹਿ ਲਓ ਵੀ ਅ, ਸਿੱਖਿਆ ਦਾ ਕਹਿ ਲਓ ਨਿਗਾਰ ਆ, ਜਾਂ ਪਤਾ ਨਹੀਂ ਅਸੀਂ ਸਿਖਾ ਨਹੀਂ ਪਾ ਰਹੇ, ਜਾਂ ਸਾਨੂੰ ਪਤਾ ਹੀ ਨਹੀਂ ਵੀ ਸਾਡਾ ਇਤਿਹਾਸ ਕੀ ਆ, ਜਾਂ ਸਾਡੇ ਗੁਰੂਆਂ ਨੇ, ਪੀਰਾਂ ਨੇ ਜਾਂ ਭਗਤਾਂ ਨੇ ਜੋ ਵੀ ਗੱਲਾਂ ਬਾਤਾਂ ਕੀਤੀਆਂ, ਮਤਲਬ ਕਿ ਪਰੇ ਹੀ ਹੋ ਗਿਆ, ਸਾਡੇ ਸਿਲੇਬਸ ਚੋਂ ਨਿਕਲ ਗਿਆ।
ਪਰ ਇੱਕ ਦੇਖੋ, ਇਹ ਸਕੂਲ ਐਜੂਕੇਸ਼ਨ ਦੇ ਵਿੱਚ ਇੱਕ ਨੈਤਿਕਤਾ ਵਾਲਾ ਜਿਹੜਾ ਲੈਸਨ ਆ, ਇਹ ਸ਼ਾਇਦ ਅਸੀਂ ਵਿਰਵੇ ਹਾਂ ਇਸ ਗੱਲ ਦੇ ਉੱਤੋਂ ਕਿ ਸਾਡਾ ਇੱਕ ਨੈਤਿਕ ਵਿਸ਼ਾ ਹੋਣਾ ਚਾਹੀਦਾ ਕਿ ਅਸੀਂ ਆਪਣੇ ਸਮਾਜ ਦੇ ਵਿੱਚ ਦੇਖੋ ਇਹ ਆ ਕਿ ਬੰਦਾ ਹੈ ਤਾਂ ਇੱਕ ਜੰਗਲ ਦੇ ਵਿੱਚੋਂ ਹੀ ਪਰ ਹੋਇਆ ਕਿ ਜੰਗਲੀ ਇੱਕ ਜਾਨਵਰ ਹੀ ਆ, ਜੇ ਦੇਖਿਆ ਜਾਵੇ ਸਾਰਾ ਕੁਛ ਮਿਲਦਾ ਜੁਲਦਾ ਜਾਨਵਰਾਂ ਨਾਲ, ਪਰ ਇੱਕ ਨੈਤਿਕਤਾ ਆ ਜਿਹੜੀ ਸਾਨੂੰ ਇੱਕ ਸਮਾਜ ਦੇ ਵਿੱਚ ਬੰਨ੍ਹਦੀ ਆ ਅਤੇ ਉਹਨੂੰ ਬਿਹਤਰ ਬਣਾਉਣ ਦੇ ਵਿੱਚ ਇਹ ਐਜੂਕੇਸ਼ਨ ਜਿਹੜੀ ਬੜੀ ਜ਼ਰੂਰੀ ਆ।
ਬਿਲਕੁਲ
ਉਹ ਹੁਣ ਐਜੂਕੇਸ਼ਨ ਇੱਦਾਂ ਆ ਕਿ ਹੁਣ ਨਾ ਤਾਂ ਮਾਂ ਬਾਪ ਆ ਦੀਦਾ ਹੀ ਆ ਕਿ ਮਾਂ ਬਾਪ ਨਾ ਤਾਂ ਦੇ ਰਹੇ ਆ, ਸ਼ਾਇਦ ਟੀਚਰਸ ਵੀ ਇਹਦੇ ਵਿੱਚ ਅਸਫਲ ਆ। ਪਹਿਲਾਂ ਹੁੰਦਾ ਸੀ, ਤੁਸੀਂ ਦੇਖੋ ਵੀ ਜਦੋਂ ਆਪਣੇ ਬਾਲ ਸਭਾ ਲੱਗਦੀ ਹੁੰਦੀ ਸੀ ਸ਼ਨੀਵਾਰ ਸ਼ਨੀਵਾਰ ਨੂੰ ਹੁੰਦੀ ਸੀ, ਉਹਦੇ ਵਿੱਚ ਉਹਨਾਂ ਨੇ ਕਹਿਣਾ ਕਿ ਦੇਸ਼ ਭਗਤੀ ਦੇ ਗਾਣੇ ਗਾਏ ਜਾਣ।
ਜੀ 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 ਜੀ
ਅ, ਧਾਰਮਿਕ ਗਾਣੇ ਧਾਰਮਿਕ ਗਾਣੇ ਗਾਏ ਜਾਣ।
ਗਾਉਣੇ ਪੈਂਦੇ ਸੀਗੇ, ਧਾਰ ਧਾਰਮਿਕ ਗਾਣੇ ਗਾਏ।
ਪਰ ਮੈਨੂੰ ਪਿੱਛੇ ਜਿਹੇ ਕੁਛ ਕੁ ਮੈਂ ਪ੍ਰੋਗਰਾਮਾਂ ਦੇ ਵਿੱਚ ਗਿਆ ਸਕੂਲਾਂ ਦੇ, ਜਾਣੀ ਕਹਿ ਲਓ ਹਾਈ ਸਕੂਲਾਂ ਦੇ ਵਿੱਚ, ਉੱਥੇ ਜਿਹੜੇ ਅਸੀਂ ਕ- ਅ, ਸੱਭਿਆਚਾਰਕ ਗਾਣਿਆਂ ਦੇ ਉੱਤੇ ਜਿਹੜੇ ਗਾਣੇ ਜਿਨ੍ਹਾਂ ਦੀ ਕਈ ਵਾਰੀ ਸ਼ਬਦਾਵਲੀ ਜਿਹੜੀ ਆ ਉਹ ਅਸੀਂ ਚਲੋ ਅ, ਇੰਨੀ ਮਾੜੀ ਵੀ ਨਹੀਂ ਹੁੰਦੀ, ਪਰ ਉਹ ਸ਼ਾਇਦ ਸਕੂਲੀ ਬੱਚਿਆਂ ਦੇ ਲਈ ਸਵੀਕਾਰ ਕਰਨ ਯੋਗ ਨਹੀਂ ਹੁੰਦੀ। ਅਤੇ ਉਹਨਾਂ ਦੇ ਉੱਤੇ ਜਦੋਂ ਕੋਰੀਓਗ੍ਰਾਫੀਸ ਹੁੰਦੀਆਂ, ਉਹਨਾਂ ਉੱਤੇ ਗੱਲਾਂ ਹੁੰਦੀਆਂ, ਉਹਨਾਂ ਉੱਤੇ ਭੰਗੜੇ ਪੈਂਦੇ ਆ, ਫਿਰ ਉਹ ਸ਼ਾਇਦ ਬੱਚਿਆਂ ਨੂੰ ਵੀ ਅਸੀਂ ਸ਼ਾਇਦ ਪਤਾ ਨਹੀਂ ਤਾਂ ਇਹਨੂੰ ਅਸੀਂ ਕਹਿ ਦਿੱਤਾ ਆ ਵੀ ਇਹ ਆਧੁਨਿਕੀਕਰਨ ਆ, ਕਿ ਆਧੁਨਿਕੀਕਰਨ ਦੀ ਓੜ ਦੇ ਵਿੱਚ ਉਹ ਜਿਹੜੀ ਨੈਤਿਕਤਾ ਆ ਸਾਡੀ ਸ਼ਾਇਦ ਉਹ ਤੋਂ ਅਸੀਂ ਵਿਰਬੇ ਹੋ ਗਏ ਜਿਹਦੇ ਲਈ ਅਸੀਂ ਜਾਣੇ ਜਾਂਦੇ ਸੀ।
ਅਸੀਂ ਧਰਮ ਤੋਂ ਵੀ ਟੁੱਟ ਗਏ ਆ ਮੈਨੂੰ ਤਾਂ ਲੱਗਦਾ। ਅਸੀਂ ਜਿਹੜਾ ਸਾਡਾ ਕਰਿਕੂਲਮ ਆ, ਕਿਤਾਬੀ ਸਿਲੇਬਸ ਆ, ਉਹ ਤਾਂ ਸਾਡਾ ਵੈਸੇ ਹੀ ਉੱਕਿਆ ਪਿਆ ਆ।
ਹੂੰ
ਰਹਿੰਦੀ ਖੁੰਦੀ ਕਸਰ ਸਾਨੂੰ ਸਾਇੰਸ ਨਾਲ ਵੀ ਨਹੀਂ ਢੰਗ ਨਾਲ ਸਟਾਰਟਿੰਗ 'ਚ ਜੋੜਿਆ ਜਾਂਦਾ।
ਹੂੰ
ਮੈਨੂੰ ਪਤਾ ਲੱਗਾ, ਹੋ ਸਕਦਾ ਮੈਂ ਭੁਲੇਖੇ 'ਚ ਹੋਵਾਂ, ਪਰ ਮੈਨੂੰ ਪਤਾ ਲੱਗਾ ਕਿ ਸਾਡੇ ਜਿਹੜੇ ਦਸਵੀਂ ਤੱਕ ਦੇ ਸਿਲੇਬਸ ਆ ਉਹਦੇ ਵਿੱਚ ਡਾਰਵਿਨ ਦੀ ਥਿਊਰੀ ਕੱਢ ਦਿੱਤੀ ਗਈ ਆ।
ਹੂੰ ਹੂੰ
ਜੇ ਡਾਰਵਿਨ ਦੀ ਥਿਊਰੀ ਕੱਢ ਦਿੱਤੀ ਗਈ ਆ, ਫਿਰ ਮਤਲਬ ਕਿ ਅਸੀਂ ਜਿਹੜਾ ਜੀਵ ਵਿਕਾਸ ਆ, ਮਤਲਬ ਉਹ ਕਿਹੜੇ ਕਿਹੜੇ ਹਿਸਾਬ ਨਾਲ ਫਿਰ ਲਿਖਣਾ ਆ, ਕਿੱਦਾਂ ਜਨਰੇਸ਼ਨ ਨੂੰ ਪਤਾ ਲੱਗੂਗਾ?
ਹੂੰ ਹੂੰ ਹੂੰ
ਸੋ ਐਡੇ ਐਡੇ ਜੇ ਕੰਮ ਹੋਣ ਡਏ ਆ ਤਾਂ ਫਿਰ ਤਾਂ ਮਾਨਸਿਕਤਾ ਭੁਗਤਣ ਦੇ ਚਾਂਸਸ ਹੈਗੇ ਆ।
<laughs> ਜੀ ਚਲੋ, ਅ, ਤੇ ਖੈਰ ਆਪਾਂ ਹੁਣ ਜਾਂਦੇ, ਜਿੱਦਾਂ ਪਹਿਲਾਂ ਵੀ ਗੱਲ ਆਪਾਂ ਕੀਤੀ ਕਿ ਲੋਕ ਸਭਾ ਦੇ ਇੱਕ ਬਿੱਲ ਆਇਆ। ਬਿੱਲ ਵੈਸੇ ਤਾਂ ਇਹ ਅਮਿਤ ਸ਼ਾਹ ਹੁਣੀ ਜਿਹੜੇ ਕਿ ਗ੍ਰਹਿ ਮੰਤਰੀ ਆ ਇੰਡੀਆ ਦੇ, ਉਹਨਾਂ ਦਾ ਵੈਸੇ ਤਾਂ ਮੰਨਣਾ ਇਹ ਆ ਕਿ ਇਹ ਬਿੱਲ ਦੇ ਨਾਲ ਜਿਹੜੀ ਇੱਕ ਰਾਜਨੀਤਿਕ ਭ੍ਰਿਸ਼ਟਾਚਾਰ ਆ, ਜਿਹੜਾ ਪੋਲੀਟੀਕਲੀ ਕਰਪਸ਼ਨ ਆ, ਇਹਦੇ ਉੱਤੇ ਨੱਥ ਪਾਉਣ ਦਾ ਯਤਨ ਆ।
ਜੀ ਜੀ ਜੀ
ਇਹਦੇ ਵਿੱਚ ਇਹ ਕਿਹਾ ਕਿ ਜੇ ਕਿਸੇ ਬੰਦੇ ਨੂੰ ਜਾਣੀ ਮੰਨ ਲਓ ਕਿ ਸਜ਼ਾ ਹੋ ਜਾਂਦੀ ਆ ਚਾਰ ਸਾਲ ਪੰਜ ਸਾਲ, ਤੇ ਉਹ ਸਜ਼ਾ ਤੋਂ ਬਾਅਦ ਜੇ ਤੀਹ ਦਿਨ ਉਹ ਬੰਦਾ ਜੇਲ੍ਹ ਦੇ ਵਿੱਚ ਆ, ਬੇਲ ਨਹੀਂ ਹੋ ਪਾ ਰਹੀ ਤੀਹ ਦਿਨਾਂ ਦੇ ਵਿੱਚ ਵਿੱਚ, ਫਿਰ ਉਸ ਤੋਂ ਬਾਅਦ ਉਹਨੂੰ ਸੀ ਐਮ ਦੇ ਉੱਤੇ, ਪੀ ਐਮ ਦੇ ਉੱਤੇ ਜਾਂ ਜਿਹੜੇ ਮਿਨਿਸਟਰਸ ਆ ਜਾਂ ਵੱਡੇ ਸੰਵਿਧਾਨਕ ਅਹੁਦੇ ਆ, ਉਹਨਾਂ ਉੱਤੇ ਰਹਿਣ ਦਾ ਕੋਈ ਹੱਕ ਨਹੀਂ ਹੋਏਗਾ।
ਜੀ
ਵੈਸੇ ਦੇਖਣ ਨੂੰ ਇਹ ਬਹੁਤ ਵਧੀਆ ਚੀਜ਼ ਲੱਗਦੀ ਆ ਵੀ ਇਹਦੇ ਨਾਲ ਤਾਂ ਕਰਪਸ਼ਨ ਜਿਹੜੀ ਆ ਬਹੁਤ ਦੂਜੀ ਹੋ ਜਾਣੀ ਆ, ਵੀ ਐਡਾ ਵੱਡਾ ਵੀ ਸਿੱਧਾ ਹੀ ਕਹਿ ਦਿੱਤਾ ਪੀ ਐਮ, ਜਾਣੀ ਮੋਦੀ ਵੀ ਖਤਰੇ 'ਚ ਇਸ ਵੇਲੇ ਹੈ ਨਾ, ਜੇ ਉਹਦੇ ਉੱਤੇ ਕੋਈ ਕ- ਦੋਸ਼ ਸਾਬਤ ਹੋ ਜਾਂਦਾ, ਫਿਰ ਉਹ ਤੋਂ ਬਾਅਦ ਸੀ ਐਮ ਜਿੰਨੇ ਹੈਗੇ ਆ ਉਹਨਾਂ ਦੇ, ਇਹ ਸਾਨੂੰ ਤਾਂ ਬਹੁਤ ਵਧੀਆ ਲੱਗਦਾ, ਪਰ ਤੁਸੀਂ ਕਿੱਦਾਂ ਸੋਚਦੇ ਆ ਇਸ ਬਿੱਲ ਨੂੰ?
ਬਿਲਕੁਲ। ਨਹੀਂ ਦਲਜੀਤ ਜੀ, ਮੈਂ ਇਹਨੂੰ ਬਿਲਕੁਲ ਨਾ ਉਸ ਸ਼ੀਸ਼ੇ ਦੀ ਦੂਜੀ ਸਾਈਡ ਤੋਂ ਦੇਖਦਾ।
ਅੱਛਾ।
ਤੁਸੀਂ ਸੀ ਐਮ, ਪੀ ਐਮ, ਉਹਨਾਂ ਤੋਂ ਮੂਹਰੇ ਪਹਿਲਾਂ ਸਾਂਸਦ ਸੂੰਸਦ ਵੀ ਆਉਂਦੇ, ਵਿਧਾਇਕ ਵੀ ਆਉਂਦੇ ਆ, ਮਤਲਬ ਕਿ ਸਾਰੇ ਕੜੀ ਦੇ ਵਿੱਚ ਆ।
ਹਾਂਜੀ। ਹੂੰ
ਦੇਖੋ, ਸਿੱਧੀ ਜਿਹੀ ਮੈਂ ਗੱਲ ਕਰਾਂ, ਸੰਵਿਧਾਨ ਸਾਡਾ ਭਾਰਤੀ ਸੰਵਿਧਾਨ ਕੀ ਕਹਿੰਦਾ ਆ? ਭਾਰਤੀ ਸੰਵਿਧਾਨ ਠੋਕ ਕੇ ਇਹ ਕਹਿੰਦਾ ਆ, ਅਸੀਂ ਉਨਾ ਚਿਰ ਤੱਕ ਕਿਸੇ ਨੂੰ ਮੁਜਰਮ ਨਹੀਂ ਕਹਿਣਾ ਜਦੋਂ ਤੱਕ ਕੋਰਟ ਐਂਡ ਤੇ ਉਹਨੂੰ ਕਹਿ ਨਾ ਦੇਵੇ ਕਿ ਤੂੰ ਮੁਜਰਮ ਆ।
ਹੂੰ
ਜਿੰਨਾ ਚਿਰ ਤੱਕ ਉਹ 'ਤੇ ਟਰਾਇਲ ਚੱਲਦਾ ਪਿਆ ਆ, ਤੁਸੀਂ ਕਿਸੇ ਤੇ ਇਹ ਲਿਖ ਦੇਣਾ ਜਾਂ ਉਹਨੂੰ ਕਹਿ ਦੇਣਾ ਜਾਂ ਉਹਨੂੰ ਪਰੋਸ ਦੇਣਾ ਕਿ ਨਹੀਂ ਤੂੰ ਤਾਂ ਮੁਜਰਮ ਆ, ਇਹ ਗਲਤ ਆ। ਜੇ ਸੰਵਿਧਾਨ ਹੀ ਤੁਹਾਨੂੰ ਆਗਿਆ ਨਹੀਂ ਦਿੰਦਾ, ਸੰਵਿਧਾਨ ਨੇ ਕੋਈ ਵਿੱਚ ਸਪੇਸ ਹੀ ਨਹੀਂ ਛੱਡੀ ਹੈਗੀ, ਤੁਸੀਂ ਕਿੱਦਾਂ ਮਿੱਥ ਕੇ ਚੱਲ ਲਿਆ ਕਿ ਤੀਹ ਦਿਨ ਕਿਸੇ ਨੂੰ ਜੇਲ੍ਹ 'ਚ ਹੋਵੜ ਦੇ, ਉਸ ਤੋਂ ਬਾਅਦ ਉਹਦੀ ਪਦਵੀ ਲਾ ਦਿਓ। ਪਦਵੀ ਲਾਉਣ ਦਾ ਮਤਲਬ ਕਿ ਤੁਸੀਂ ਮੋਰ ਦੈਨ ਅੱਸੀ ਪਰਸੈਂਟ ਦੂਸਰੇ ਬੰਦੇ ਦੇ ਦਿਮਾਗ 'ਚ ਇਹ ਪਾਤਾ ਕਿ ਇੱਦਾਂ ਦਾ ਹੀ ਸੀਗਾ, ਮਤਲਬ ਕਿ ਮੁਜਰਮ ਹੀ ਸੀਗਾ।
ਹੂੰ
ਹਜੇ ਉਹ 'ਤੇ ਟਰਾਇਲ ਚੱਲਿਆ ਖਰੇ ਨਹੀਂ ਚੱਲਿਆ ਪੂਰਾ, ਹਜੇ ਕੇਸ ਉਹ 'ਤੇ ਬਣਿਆ ਕਿ ਨਹੀਂ ਬਣਿਆ, ਕੋਰਟ 'ਚ ਗਿਆ ਖਰੇ ਨਹੀਂ ਗਿਆ, ਹਜੇ ਤਾਂ ਉਹ ਜੇਲ੍ਹ 'ਚ ਵਿੱਚ ਬੈਠਾ ਪਿਆ, ਉੱਥੇ ਨਿਪਟਾਰਾ ਕਰਤਾ।
ਜੀ।
ਇਹ ਮੈਂ ਸ਼ੀਸ਼ੇ ਦੇ ਦੂਸਰੇ ਪਾਸੇ ਦੀ ਸਾਰੀ ਗੱਲ ਕਰਦਾ ਆ। ਹੁਣ ਕੋਈ ਸਰਕਾਰ ਬਿੱਲ ਲਿਆਂਦੀ ਆ, ਬਿੱਲ ਪਾਸ ਹੋ ਜਾਂਦਾ, ਪਾਸ ਤਾਂ ਫਿਰ ਉਹਨਾਂ ਦਾ ਬਹੁਮਤ ਪਾਸ ਤਾਂ ਹੋ ਹੀ ਜਾਣਾ, ਚਾਹੇ ਰੌਲੇ 'ਚ ਕਰਾ ਲਓ ਚਾਹੇ ਚੁੱਪ ਕਰਕੇ ਕਰਾ ਲਓ। ਜਦੋਂ ਬਿੱਲ ਪਾਸ ਹੋ ਗਿਆ ਤਾਂ ਇਹਦਾ ਮਤਲਬ ਜੇ ਹੁਣ ਰਾਸ਼ਟਰਪਤੀ ਵੀ ਉਹਨਾਂ ਦਾ ਹੀ ਆ, ਮੈਂ ਕਿਉਂ ਵਾਰ-ਵਾਰ ਕਹਿਣ ਡਿਆ ਆ, ਪਾਸ ਤਾਂ ਹੋਣਾ ਹੀ ਆ, ਰਾਸ਼ਟਰਪਤੀ ਵੀ ਉਹਨਾਂ ਦਾ ਹੀ ਆ ਜਾਂ ਉਪ ਰਾਸ਼ਟਰਪਤੀ ਵੀ ਉਹਨਾਂ ਦਾ ਹੀ ਆ, ਇੱਕ ਲਾਹ ਤਾਂ ਦੂਜਾ ਆ ਜਾਊਗਾ, ਉਹਦੀ ਵੀ ਗੱਲਾਂ ਬਾਤਾਂ ਚੱਲਦੀਆਂ ਪਈਆਂ, ਜਦ ਉਹ ਵੀ ਤੁਹਾਡਾ ਫਿਰ ਮੋਹਰ ਵੀ ਲੱਗ ਜਾਣੀ ਆ।
ਹੂੰ
ਤੇ ਜੇ ਮੋਹਰ ਲੱਗ ਗਈ ਆ, ਇਹਦਾ ਮਤਲਬ ਸਵੇਰ ਨੂੰ ਅਖਬਾਰਾਂ ਤਾਂ ਫਿਰ ਆ ਹੀ ਜਾਣਾ ਵੀ ਐਕਟ ਬਣ ਗਿਆ।
ਹੂੰ
ਹੁਣ ਇਹ ਜਿਹੜੀ ਮੌਜੂਦਾ ਸਰਕਾਰ ਆਪਣੀ ਬੀਜੇਪੀ ਆ, ਇਹ ਚਾਰ ਕੜੇ ਨੂੰ ਫਟਾਫਟ ਨਿਬੇੜਨਾ ਚਾਹੁੰਦੀ ਆ ਵੀ ਇਹ ਬਿੱਲ ਲਿਆਉਣ ਤੋਂ ਬਾਅਦ ਐਕਟ ਤੇ ਜਾ ਕੇ ਬਸ ਕੰਮ ਗੇਮ ਖਤਮ ਕਰ ਦਈਏ। ਵਿਰੋਧੀ ਪਾਰਟੀਆਂ ਕਹਿੰਦੀਆਂ ਪਹਿਲਾਂ ਇਹਨੂੰ ਜੇਪੀਸੀ ਦੇ ਵਿੱਚ ਲੈ ਕੇ ਜਾਓ ਭਾਈ, ਇਹਦੇ ਉੱਪਰ ਗੱਲਬਾਤ ਹੋਣੀ ਚਾਹੀਦੀ ਹੈ। ਇਹ ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਲੋਕਤੰਤਰ ਦਾ ਸਿੱਧਾ ਕਤਲ ਆ। ਔਰ ਮੈਂ ਪਰਸਨਲੀ ਵੀ ਇਹ ਕਹਿੰਦਾ ਕਿ ਲੋਕਤੰਤਰ ਨੂੰ ਤਾਂ ਛੱਡੋ, ਲੋਕਤੰਤਰ ਜਿਹਤੇ ਟਿਕਿਆ ਆ, ਜਿਹੜੀ ਕਿਤਾਬ ਨੇ ਤੁਹਾਨੂੰ ਸੰਵਿਧਾਨ ਨੇ ਟਿਕਾਇਆ ਹੋਇਆ ਲੋਕਤੰਤਰ ਨੂੰ, ਉਹਦਾ ਸਿੱਧਾ ਕਤਲ ਆ, ਕਿਉਂਕਿ ਤੁਸੀਂ ਤਾਂ ਉਹਦੀ ਮੰਨੇ ਹੀ ਨਹੀਂ ਰਹੇ ਹੁਣ ਬਿਆਨ ਤੁਸੀਂ ਕਰ ਦਿੱਤਾ ਕਿ ਕਿਸੇ ਨੇਤਾ ਨੂੰ ਉਹ ਵੜਦੇ ਹੋ, ਕਿਸੇ ਤਰ੍ਹਾਂ ਉਹਦੀ ਖੱਜਲ ਖੁਆਰੀ ਕਰਕੇ ਤੀਹ ਦਿਨ ਉਹਦੇ ਜੇਲ੍ਹ 'ਚ ਕਟਾ ਦਿਓ।
ਹੂੰ ਜੀ।
ਇੰਡੀਆ ਦੇ ਵਿੱਚ ਤੀਹ ਦਿਨ ਜੇਲ੍ਹ 'ਚ ਕਟਾਉਣੇ ਕੋਈ ਬਹੁਤ ਵੱਡੀ ਗੱਲ ਆ, ਬੜੇ ਆਰਾਮ ਨਾਲ ਕੱਟ ਸਕਦੇ ਆ। ਕਈ ਵਾਰ ਤਾਂ ਵਿੱਚ ਦਸ ਪੰਦਰਾਂ ਛੁੱਟੀਆਂ ਆ ਜਾਂਦੀਆਂ, ਉਹਨੇ ਉਹ ਵੀ ਵਿੱਚ ਰਗੜ ਰੁਗੜ ਦੇਣੇ ਆ। ਤੇ ਨਾਲ ਤੁਸੀਂ ਕਿਹਾ ਵੀ ਇਹਦੇ ਨਾਲ ਇੱਦਾਂ ਲੱਗਦਾ ਵੀ ਵੀ ਪੀਐਮ ਤੱਕ ਵੀ ਫਸ ਫਸ ਜਾਣਗੇ। ਮੰਨ ਲਓ ਦੇਸ਼ ਦੇ ਪੀਐਮ ਕੋਲ ਕੋਈ ਐਕਸੀਡੈਂਟ ਹੋ ਗਿਆ, ਕੋਈ ਬੰਦਾ ਮਰ ਗਿਆ, ਤੁਹਾਨੂੰ ਲੱਗਦਾ ਤੁਸੀਂ ਪੀਐਮ ਨੂੰ ਲਾਹ ਸਕਦੇ ਆ? ਇੰਨਾ ਸੌਖਾ ਨਹੀਂ ਹੈਗਾ। ਪੀਐਮ ਕੋਲ ਬਹੁਤ ਪਾਵਰ ਹੁੰਦੀ ਆ। ਪੀਐਮ ਦੇ ਉੱਪਰ ਕੋਈ ਦੋਸ਼ ਹੋ ਵੀ ਗਿਆ ਨਾ, ਸਾਬਤ ਵੀ ਹੋ ਗਿਆ, ਕੋਰਟ ਨੇ ਕਹਿ ਵੀ ਦਿੱਤਾ ਆ, ਪਹਿਲੀ ਗੱਲ ਤਾਂ ਉੱਥੇ ਕੋਰਟ ਦੀ ਵਰਡਿੰਗ ਦੇਖਿਓ ਕਿੱਦਾਂ ਦੀ ਆਉਂਦੀ ਆ, ਉਹ ਘੁਮਾ ਫਿਰਾ ਕੇ ਆਉਣੀ ਆ। ਚਲੋ ਕਹਿ ਦੇਣਗੇ ਦੋਸ਼ ਹੋ ਗਿਆ, ਪਰ ਪੀਐਮ ਨੂੰ ਤੁਸੀਂ ਲਾਹ ਨਹੀਂ ਸਕਦੇ। ਪੀਐਮ ਨੂੰ ਲਾਹੁਣ ਦੇ ਲਈ ਸੰਵਿਧਾਨ ਦੇ ਵਿੱਚ ਹੋਰ ਹਿਸਾਬ ਦਾ ਹੈਗਾ, ਬੜਾ ਲੰਮਾ ਚੌੜਾ, ਹੋ ਸਕਦਾ ਕਿ ਉਦੋਂ ਤੱਕ ਕਾਰਜਕਾਲ ਜੇ ਖਤਮ ਹੋ ਜਾਵੇ। ਹੁਣ ਇਹ ਵਰਤਾਰਾ ਜਿਹੜਾ ਆ ਆਇਆ ਕਿੱਥੋਂ, ਮੈਂ ਤਾਂ ਉੱਤੇ ਚੋਟ ਮਾਰੂੰਗਾ, ਬਾਕੀ ਤੁਸੀਂ ਸਮਝਦਾਰ ਆ ਸਾਰੇ, ਤੁਸੀਂ ਦੇਖ ਸਕਦੇ ਆ ਵੀ ਗਤੀਵਿਧੀ ਕੀ ਚੱਲਦੀ ਆ। ਪਹਿਲੀ ਗੱਲ ਤਾਂ ਜਿਹੜੀ ਮੌਜੂਦਾ ਸਰਕਾਰ ਸੀਗੀ, ਰਾਹੁਲ ਗਾਂਧੀ ਨੇ ਘੇਰਿਆ ਪਿਆ, ਜਿਹਨੂੰ ਇਹ ਕਹਿੰਦੇ ਸੀ ਨਾ ਤਾਂ ਪੱਪੂ ਆ, ਪੱਪੂ ਸ਼ਬਦ ਵਰਤਦੇ ਸੀਗੇ ਵੀ ਇਹਨੂੰ ਪੱਪੂ ਪੱਪੂ ਕਹਿ ਕੇ ਇਹਦਾ ਵਕਾਰ ਥੱਲੇ ਰੱਖੋ। ਉਹ ਅੱਜ ਉਹ ਪੱਪੂ ਵਾਲਾ ਵਕਾਰ ਖਤਮ ਹੋ ਗਿਆ, ਉਹ ਇੱਕ ਬਹੁਤ ਵੱਡੇ ਕੱਦ ਵਾਲਾ ਨੇਤਾ ਬਣ ਗਿਆ। ਹੋ ਸਕਦਾ ਕਿ ਇਹ ਮੰਨ ਲਈਏ ਕਿ ਇੰਟਰਨੈਸ਼ਨਲ ਲੈਵਲ ਦੇ ਉੱਪਰ ਰਾਹੁਲ ਮੋਦੀ ਨੂੰ ਪਾਰ ਕਰ ਗਿਆ, ਔਰ ਪਾਰ ਇਸ ਕਰਕੇ ਵੀ ਕਰ ਗਿਆ ਕਿ ਉਹਨੇ ਐਵੀਡੈਂਸ ਹੀ ਇਹੋ ਜਿਹੇ ਦਿੱਤੇ ਆ ਚੋਣ ਕਮਿਸ਼ਨਰ ਨੂੰ।
ਹੂੰ
ਉਲਟਾ ਚੋਣ ਕਮਿਸ਼ਨਰ ਚਲੋ ਉਹਨੂੰ ਕਹਿ ਗਿਆ ਕਿ ਸੱਤ ਦਿਨਾਂ 'ਚ ਮਾਫੀ ਮੰਗਦਾ, ਨਹੀਂ ਤਾਂ ਆਪਣਾ ਜੋ ਵੀ ਕਰਨਾ ਕਰਾ ਲਾ, ਕਰ ਲਾ, ਵਾਪਸੀ ਕਰ ਲਾ ਆਪਣੀ, ਬਾਹਰ ਉਹ 'ਤੇ ਉਲਟਾ ਪੈ ਗਿਆ। ਖੈਰ ਉਹ ਚੋਣ ਕਮਿਸ਼ਨਰ ਨੂੰ ਇਹ ਸਰਕਾਰ ਦੇਖਿਓ ਹੌਲੀ ਹੌਲੀ ਕਰਕੇ ਆਪਣੇ ਆਪ ਹੀ ਭਜਾ ਦੇਗੀ। ਚਲੋ ਖੈਰ ਸਾਡਾ ਵਿਸ਼ਾ ਨਹੀਂ ਹੈਗਾ। ਬੀਜੇਪੀ ਦੀ ਅਸਲ ਮੁਸੀਬਤ ਕਿੱਥੇ ਸੀ ਇਸ ਬਿੱਲ ਨੂੰ ਲਿਆਉਣ ਦੇ ਲਈ? ਇਸ ਬਿੱਲ 'ਚ ਕੁਝ ਵੀ ਚੰਗਾ ਨਹੀਂ ਹੈਗਾ।
ਪਹਿਲੀ ਗੱਲ ਤਾਂ ਇਹ ਦੇਖੋ ਵੀ ਕੇਜਰੀਵਾਲ ਨੂੰ ਇਹਨਾਂ ਨੇ ਕਈ ਮਹੀਨਿਆਂ ਲਈ ਫਸਾ ਲਿਆ ਕੜਿੱਕੀ 'ਚ, ਉਹਦੀ ਜ਼ਮਾਨਤ ਜਮੂਨ।
ਹੂੰ ਇਹ ਅਸਲ ਤਾਂ ਉੱਥੋਂ ਹੀ ਲਿਆਂਦਾ ਗਿਆ ਇਹਨਾਂ ਨੇ।
ਹਾਂ, ਕੇਜਰੀਵਾਲ ਦੀ ਜ਼ਮਾਨਤ ਹੁੰਦੇ ਹੁੰਦੇ ਨੂੰ ਕਿੰਨਾ ਟਾਈਮ ਲੱਗ ਗਿਆ? ਜੇਲ੍ਹ ਜੇਲ੍ਹ 'ਚ ਹੋੜੀ ਰੱਖਿਆ ਨਾ ਉਹਨੂੰ ਕਿੰਨਾ ਚਿਰ।
ਹੂੰ ਹਾਂਜੀ ਹਾਂਜੀ।
ਕੇਜਰੀਵਾਲ ਨੇ ਅਸਤੀਫਾ ਨਹੀਂ ਦਿੱਤਾ ਕਿਉਂਕਿ ਸੰਵਿਧਾਨ ਕਹਿੰਦਾ ਸੀਗਾ ਤੁਸੀਂ ਜਬਰੀ ਅਸਤੀਫਾ ਨਹੀਂ ਲੈ ਸਕਦੇ, ਉਹ ਆਪਣਾ ਦੇਣ ਦਿੰਦਾ ਦੇ ਦੇ ਦੇਵੇ, ਹੈਗਾ ਮੁੱਖ ਮੰਤਰੀ, ਉਹ ਜੇਲ੍ਹ 'ਚ ਬੈਠ ਕੇ ਮੁੱਖ ਮੰਤਰੀ ਦਾ ਕੰਮ ਕਰ ਸਕਦਾ।
ਹੂੰ ਹੂੰ ਹੂੰ
ਉੱਥੇ ਇਹਨਾਂ ਦੀ ਪਿੱਠ ਲੱਗੀ, ਉਲਟਾ ਫਿਰ ਉਹ ਨਿਕਲਿਆ ਬਾਹਰ, ਉਹ ਜ਼ਮਾਨਤ ਮਿਲ ਗਈ, ਚਲੋ ਉਹਦੇ ਮਹੀਨੇ ਇਹਨਾਂ ਨੇ ਹੋਵੜ ਲਾਏ ਆ, ਇਹਨਾਂ ਨੇ ਉੱਥੋਂ ਦਿਨ ਵੀ ਕਾਊਂਟ ਕੀਤੇ ਆ।
ਹੂੰ ਹੂੰ
ਠੀਕ ਹੈ ਜੀ। ਦੂਸਰਾ ਮੇਰੇ ਹਿਸਾਬ ਦੇ ਨਾਲ ਜਿਹੜਾ ਇੱਕ ਆਪਣੇ ਕੋਲ ਤਾਮਿਲਨਾਡੂ ਦੇ ਮੰਤਰੀ ਸੀਗੇ, ਜੇ ਮੈਂ ਨਾਮ ਸਹੀ ਵੀ ਲਵਾਂ, ਸੈਮ ਥੱਲੇ, ਕੇਜਰੀਵਾਲ ਦਾ ਮਹੀਨੇ 'ਚ ਬਾਹਰ ਆ ਗਿਆ, ਦੋ ਸੌ ਪੰਜਾਹ ਦਿਨ ਉਹਨੂੰ ਜੇਲ੍ਹ 'ਚ ਉਹਨੇ ਹੁਬੜੀ ਰੱਖਿਆ।
ਹੂੰ
ਐਂਡ ਦੇ ਵਿੱਚ ਜਿਹੜਾ ਈਡੀ ਨੇ ਉੱਤੇ ਘੇਰਾ ਪਾਇਆ ਹੋਇਆ ਸੀਗਾ, ਜੋ ਵੀ ਪਾਇਆ ਸੀ, ਐਂਡ 'ਚ ਕੀ ਨਿਕਲਿਆ ਜੀ? ਨਹੀਂ ਜੀ, ਇਹਨਾਂ ਦੇ ਖਿਲਾਫ ਕੁਝ ਬਣਿਆ ਨਹੀਂ ਹੈਗਾ। ਮਤਲਬ ਉੱਦਾਂ ਢਾਈ ਢਾਈ ਸੌ ਦਿਨ ਤੁਸੀਂ ਉਹਨੂੰ ਹੁਬੜੀ ਰੱਖਿਆ।
ਹੂੰ
ਇਹਦਾ ਮਤਲਬ ਤੁਸੀਂ ਹੁਣ ਇੱਕ ਮਿੱਥ ਕਰ ਲਈ ਕਿ ਤੀਹ ਦਿਨ ਕਿਸੇ ਤਰ੍ਹਾਂ ਹੁਬੜਦੇ, ਉਸ ਤੋਂ ਬਾਅਦ ਉਹਦੀ ਪਦਵੀ ਪੁਦਵੀ ਸਾਰੀ ਖਤਮ ਕਰ ਦਿਓ। ਹੁਣ ਕੁਛ ਬੰਦੇ ਨੂੰ ਇਹ ਵੀ ਲੱਗਦਾ ਆ ਵੀ ਮਾਨ ਸਾਹਿਬ ਦੇ ਉੱਪਰ ਵੀ ਸੰਕਟ ਆ ਸਕਦਾ ਆ। ਮੈਂ ਕਹਿੰਦਾ ਗੱਲ ਸਿਰਫ ਮਾਨ ਸਾਹਿਬ ਦੀ ਨਹੀਂ ਹੈਗੀ, ਐਂਟੀ ਬੀਜੇਪੀ ਜਿੰਨੇ ਸੀਐਮ ਆ ਉਹਨਾਂ ਨੂੰ ਰਗੜਾ ਲਾਇਆ ਜਾ ਸਕਦਾ ਆ। ਸੈਂਟਰ ਸੈਂਟਰ ਨੂੰ ਕੀ ਕਰਨਾ ਹੈ? ਸੈਂਟਰ ਨੇ ਜਿਹੜੀ ਕੇਂਦਰੀ ਏਜੰਸੀ ਹੈ ਈਡੀ ਦੀ ਮਦਦ ਲੈ ਲੂਗੀ ਜਾਂ ਸੀਬੀਆਈ ਦੀ ਮਦਦ ਲੈ ਲੂਗੀ, ਕੋਈ ਪੁਰਾਣਾ ਐਫ ਆਰ ਆਈ ਚੱਕ ਲਓ, ਖੋਲ੍ਹ ਲਓ ਉਹਨੂੰ, ਮੁਕੱਦਮਾ ਦਰਜ ਕਰ ਦਿਓ, ਅਰੈਸਟ ਵਾਰੰਟ ਕਰ ਦਿਓ। ਤੀਹ ਦਿਨਾਂ ਲਈ ਕਿਸੇ ਤਰ੍ਹਾਂ ਪ੍ਰੋਸੈਸ ਨੂੰ ਥੋੜ੍ਹਾ ਲੈਂਥੀ ਲੂੰਥੀ ਕਰਕੇ ਜਾਂ ਜੱਜ ਜੁੱਜਾਂ ਨੂੰ ਇੱਧਰ ਉੱਧਰ ਕਰਕੇ ਉਹ ਤੀਹ ਦਿਨ ਲੰਘਾ ਦਿਓ, ਉਸ ਤੋਂ ਬਾਅਦ ਉਹਦੀ ਪਦਵੀ ਗਈ ਤੇ ਸੀਐਮ ਗਿਆ ਫਿਰ।
ਹੂੰ ਤੇ ਜਿਹੜੀ ਅਸਲ ਵਿੱਚ ਤਾਂ ਇੱਥੇ ਹੀ ਗੱਲ ਹੁੰਦੀ ਆ, ਵਿਰੋਧੀ ਧਿਰ ਵੀ ਇਹੀ ਕਹਿ ਰਹੀ ਆ ਵੀ ਸੀ ਬੀ ਆਈ ਤੇ ਈ ਡੀ ਦਾ ਜੇ ਹੁਣ ਆਪਾਂ ਤਾਂ ਦੇਖੀਏ, ਚਾਹੇ ਕਾਂਗਰਸ ਵੇਲੇ ਵੀ ਇੱਦਾਂ ਨਹੀਂ ਸੀ, ਕਾਂਗਰਸ ਕੋਈ ਦੁੱਧ ਧੋਤੀ ਨਹੀਂ ਹੈਗੀ, ਇਹਨਾਂ ਨੇ ਵੀ ਆਪਣੀਆਂ ਚੰਮਦੀਆਂ ਚਲਾਈਆਂ।
ਜੀ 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 ਜੀ
ਜੇ ਅੱਜ ਕਹੀਏ ਕਿ ਜੋ ਬੀਜੇਪੀ ਕਰਦੀ ਆ ਅਸਲ ਦੇ ਵਿੱਚ ਇਹਨਾਂ ਦੇ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਾਰ ਕਰ ਰਹੀਆਂ, ਇਹਨਾਂ ਨੇ ਸਾਰਾ ਕੁਝ ਇੱਦਾਂ ਦਾ ਘਪਲਾ ਕੀਤਾ, ਸਾਰੀ ਕੁਛ ਇਹਨਾਂ ਨੇ ਕੀਤਾ।
ਨੌਲੇਜ ਇਹਨਾਂ ਨੇ ਦਿੱਤੀ ਆ।
ਹੁਣ ਤੁਸੀਂ ਦੇਖੋ ਕਿ ਐਮਰਜੈਂਸੀ ਦੀ ਗੱਲ ਲਾ ਲਓ, ਐਮਰਜੈਂਸੀ ਦੇ ਵਿੱਚ ਇੰਦਰਾ ਗਾਂਧੀ ਨੇ ਚੰਮਦੀਆਂ ਚਲਾਈਆਂ, ਆਪਣੇ ਮਨ ਮਰਜ਼ੀ ਕੀਤੀ ਆ, ਕਹਿ ਲਓ ਕਿ ਦੂਜੀ ਹਿਟਲਰ ਬਣ ਗਈ ਇੱਕ ਤਰ੍ਹਾਂ ਨਾਲ, ਠੀਕ ਆ ਜੀ।
ਜੀ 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 ਸੀਐਮ ਸੀਐਮ ਉਦੋਂ ਲਾਹੇ ਗਏ ਆ।
ਉਦੋਂ ਸਭ ਕੁਛ ਅਖਬਾਰਾਂ ਤੱਕ ਬੰਦ ਕਰ ਦਿੱਤੀਆਂ, ਐਮਰਜੈਂਸੀ ਦਾ ਕੀ ਹੋਇਆ। ਹੁਣ ਉਹ ਚੀਜ਼ਾਂ ਜਿਹੜੀਆਂ ਆ, ਚਾਹੇ ਉਹਨੂੰ ਕੁਛ ਜਿਹੜੇ ਧਿਰਾਂ ਆ ਜਿਹੜੀਆਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਆ, ਉਹ ਹੋ ਸਕਦਾ ਉਹ ਮੰਨਦੀਆਂ ਹੋਣ ਵੀ ਹਾਂ ਠੀਕ ਆ ਇਹ ਕੋਈ ਗੱਲ ਨਹੀਂ, ਪਰ ਜਦੋਂ ਲੋਕਤੰਤਰਿਕ ਹੱਤਿਆ ਇੱਕ ਸੀ ਬੀ ਆਈ ਅਤੇ ਈ ਡੀ ਆ, ਉਹ ਜਿਹੜੇ ਸੱਤਾ ਦੇ ਵਿੱਚ ਬੈਠੇ ਆ ਉਹਨਾਂ ਦੇ ਤਾਂ ਕੋਈ ਐਕਸ਼ਨ ਲੈਂਦੀਆਂ ਹੀ ਨਹੀਂ।
ਜੀ ਜੀ
ਹੁਣ ਜਿਹੜੇ ਬੰਦੇ ਕਈਆਂ ਨੂੰ ਇਹ ਕਹਿੰਦੇ ਰਹੇ ਆ ਜੀ ਇਹ ਦੇਖੋ ਕਰਪਟ ਆ, ਇਹ ਇੱਦਾਂ ਆ, ਜਦੋਂ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ, ਉਹ ਜਿਹੜੇ ਉਹਨਾਂ ਦੇ ਉੱਤੇ ਈਡੀ ਕੇਸ ਵੀ ਬੰਦ ਹੋ ਗਏ, ਸੀ ਬੀ ਆਈ ਵੀ ਬੰਦ ਹੋ ਗਏ। ਪੰਜਾਬ ਦੇ ਬਹੁਤ ਸਾਰੇ ਲੀਡਰ ਸਿਰਫ ਇਸੇ ਕਰਕੇ ਗਏ ਹੋਆ ਭਾਜਪਾ ਦੇ ਵਿੱਚ, ਜਦ ਕਿ ਸਾਰਿਆਂ ਨੂੰ ਪਤਾ ਵੀ ਭਾਜਪਾ ਦੀਆਂ ਕਿੰਨੀਆਂ ਕੁ ਵੋਟਾਂ ਕਿਤੇ ਪੰਜਾਬ ਦੇ ਵਿੱਚ।
ਤੋ ਮਾਨ ਸਾਹਿਬ ਚੱਕੇ ਜਾ ਸਕਦੇ ਆ, ਪਰ ਨਾਇਬ ਸੈਣੀ ਨਹੀਂ ਚੱਕਿਆ ਜਾ ਸਕਦਾ।
ਫੇਰ ਬਸ ਇਹੀ ਯਾਰ, ਇਸ ਕਰਕੇ ਜਿਹੜਾ ਉਹਦਾ ਕਾਰਨ ਇਹ, ਜਦੋਂ ਕਾਂਗਰਸ ਨੇ ਆਉਣਾ, ਕਾਂਗਰਸ ਨੇ ਵੀ ਇਹੀ ਕੰਮ ਕਰਨਾ।
ਜੀ
ਪਰ ਅਸਲ ਦੇ ਵਿੱਚ ਜਿਹੜਾ ਸਾਡਾ ਜੋ ਲੱਗਦਾ ਕਿ ਸੰਵਿਧਾਨ ਜਿਹੜਾ ਇਹ ਕਹਿੰਦਾ ਕਿ ਸੰਘੀ ਢਾਂਚਾ ਉਹ ਬਹੁਤ ਮਜ਼ਬੂਤ ਹੋਣਾ ਚਾਹੀਦਾ, ਮਤਲਬ ਕਿ ਜਿਹੜਾ ਪ- ਇੰਡੀਆ ਆ, ਇੰਡੀਆ ਨੂੰ ਸੰਘੀ ਆਧਾਰ ਦੇ ਉੱਤੇ ਚੱਲਣਾ ਚਾਹੀਦਾ ਕਿ ਜਿਹੜੇ ਸਟੇਟ ਆ ਉਹਨਾਂ ਦੇ ਕੋਲ ਵੱਧ ਤੋਂ ਵੱਧ ਅਧਿਕਾਰ ਹੋਣ।
ਜੀ ਜੀ ਜੀ
ਸੰਵਿਧਾਨ ਨੇ ਇਹ ਕਿਹਾ ਕਿ ਪੰਚਾਇਤੀ ਰਾਜ ਹੋਣਾ ਚਾਹੀਦਾ, ਪੰਚਾਇਤ ਦੇ ਕੋਲ ਵੱਧ ਤੋਂ ਵੱਧ ਪਾਵਰ ਹੋਵੇ। ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਪੰਚਾਇਤਾਂ ਨੂੰ, ਪ- ਸਰਪੰਚ ਨੂੰ ਕਿਹੜਾ ਪੁੱਛਦਾ, ਐਮਐਲਏ ਨੂੰ ਉਹਦੇ ਸਿਰ ਦੇ ਉੱਤੇ ਬਿਠਾ ਦਿੱਤਾ, ਜਦ ਕਿ ਐਮਐਲਏ ਦੀ ਕੋਈ ਏਡੀ ਪਾਵਰ ਨਹੀਂ ਸੀ।
ਜੀ ਜੀ ਜੀ
ਇੱਕ ਸਰਪੰਚ ਕੋਲ ਪਾਵਰ ਬਹੁਤ ਸੀ, ਉਹਨੂੰ ਜਾਣੀ ਜ਼ੀਰੋ ਕਰਕੇ ਇਹਨਾਂ ਨੇ ਜਾਣੀ ਸਾਰਾ ਕੁਝ ਉਹਦਾ ਕਬਲਾ ਅਮਲਾ ਕਰ ਦਿੱਤਾ।
ਈਵਨ ਕਿ